ਕਮਾਲ ਦੀ ਗੱਲ ਹੈ, ਕਿਵੇਂ ਵੜਦੇ ਨੇ, ਕਿਵੇਂ ਨਿਕਲ ਜਾਂਦੇ ਨੇ। ਭੈਣ ਚੋਦ
ਸਵੇਕੇ ਦਾ ਕੰਮ ਹੈ ਸਾਰੇ।
ਪਹਿਲੇ ਇੱਧਰੋਂ ਕਰਦੇ ਰਹੇ, ਇੱਧਰੋਂ ਟੁੱਟੀ ਨਹੀਂ,
ਹੂੰ।
ਫਿਰ ਇੱਧਰਲੇ ਪਾਸੋਂ।
ਪਿੱਛੇ ਪਹਾੜ ਦਿਖਾਇਆ।
ਹੂੰ।
ਹੈਲੋ।
ਕੈਮਰੇ ਲੱਗੇ ਨੇ, ਉਹ ਵੀ ਪੁੱਠੇ ਕਰਤੇ ਨੇ, ਡੀਆਰਪੀ ਵੀ ਲੱਗੇ ਨੇ। ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਕੀ ਨਾਮ ਸੀ ਦੁਕਾਨ ਬਸਦੀ ਤੁਹਾਡੀ ਇਹ?
ਕੁਲਦੀਪ ਸਿੰਘ ਦੇ ਨਾਂ ਤੇ ਹੀ ਇਹ ਦੁਕਾਨ ਹੈ ਜੀ ਆਪਣੀ।
ਕੁਲਦੀਪ ਸਿੰਘ ਨਾਮ ਤੇ?
ਹਾਂਜੀ।
ਕਾਹਦੀ ਦੁਕਾਨ ਹੈ?
ਆਪਣੀ ਕਬਾੜ ਦੀ ਦੁਕਾਨ ਹੈ ਜੀ, ਪੁਰਾਣੀਆਂ ਕਾਰਾਂ ਲੈਂਦੇ ਆ ਜੀ, ਉਹਦਾ ਸਪੇਅਰ ਪਾਰਟ ਕਰਕੇ ਵੇਚਦੇ ਆ ਜੀ।
ਕੀ ਕੁਛ ਲੈ ਕੇ ਚੋਰ?
ਸਾਡਾ ਤਾਂਬਾ, ਆਪਣਾ ਪਿੱਤਲ, ਬੈਟਰੀਆਂ, ਸਲਫਾਂ, ਅਲਟੀਨੇਟਰ, ਮਹਿੰਗਾ ਸਮਾਨ ਸਾਡਾ ਸਾਰਾ ਲੈ ਗਏ ਜੀ। ਦੋ ਸਵਾ ਦੋ ਲੱਖ ਦੀ ਸਾਡੀ ਚੋਰੀ ਹੋ ਗਈ ਹੈ ਜੀ। ਸਾਡਾ ਮਨ ਬਹੁਤ ਪਰੇਸ਼ਾਨ ਹੈ ਜੀ।
ਇਸ ਏਰੀਆ ਵਿੱਚ ਕਿੰਨੇ ਕੁ ਚੋਰੀਆਂ ਹੋ ਚੁੱਕੀਆਂ ਹਨ?
ਇਸ ਏਰੀਏ 'ਚ ਪੰਜ ਛੇ ਚੋਰੀਆਂ ਲਗਾਤਾਰ ਹੋ ਗਈਆਂ ਨੇ ਜੀ। ਪਹਿਲਾਂ ਪਿਛਲੇ ਮੇਰਾ ਕਬਾੜੀ ਆ ਕਾਰਾਂ ਦਾ, ਉਹਦਾ ਵੀ ਕਬਾੜ ਦਾ ਕੰਮ ਹੈ।
ਉਹਦੀ ਕਿੰਨੀ ਵਾਰ ਹੋਈ ਹੈ?
ਉਹਦੀ ਚਾਰ ਵਾਰ ਚੋਰੀ ਹੋ ਚੁੱਕੀ ਹੈ ਜੀ।
ਅੱਗੇ ਮੋਬਾਈਲਾਂ ਵਾਲੇ?
ਉਸ ਤੋਂ ਅੱਗੇ ਲਾਡੀ ਮੋਬਾਈਲਾਂ ਵਾਲਾ ਜੀ, ਉਹਦੀ ਵੀ ਚਾਰ ਵਾਰ ਚੋਰੀ ਹੋ ਗਈ ਹੈ ਜੀ। ਨਾਲ ਪਰਾ ਡੈਰੀ ਹੈ ਦੁੱਧ ਦੀ, ਉਹਦੀ ਵੀ ਚੋਰੀ ਹੋ ਗਈ ਹੈ ਜੀ। ਡਾਕਟਰ ਦੇ ਨਾਲ ਡਾਕਟਰ ਦੀ ਵੀ ਚੋਰੀ ਹੋ ਗਈ ਹੈ ਜੀ।
ਇਹ ਚੋਰ ਪਾੜ ਹੀ ਮਾਰ ਰਹੇ ਹੈ, ਪਾੜ ਕਰਕੇ?
ਪਾੜ ਲੈਂਦੇ?
ਇਹ ਪਾੜ ਹੀ ਲਾਉਂਦੇ ਨੇ ਜੀ, ਕੋਈ ਸ਼ਟਰ ਨਹੀਂ ਤੋੜਦੇ, ਕੰਧ ਤੋੜਦੇ ਨੇ ਜੀ। ਕੰਧ ਤੋੜ ਕੇ ਅੰਦਰ ਵੜ ਜਾਂਦੇ ਨੇ ਜੀ। ਅੰਦਰ ਵੜ ਕੇ ਜੋ ਸਮਾਨ ਮਹਿੰਗਾ ਹੁੰਦਾ ਲੈ ਜਾਂਦੇ ਨੇ। ਲਗਾਤਾਰ ਹੀ ਹੋ ਰਹੀ ਹੈ ਚੋਰੀ ਜੀ ਆ ਮਹੀਨੇ ਦੇ ਵਿੱਚ।
ਕੀ ਸੀਸੀ ਕੈਮਰੇ ਤੁਹਾਡੇ ਲੱਗੇ ਦੁਕਾਨ 'ਚ?
ਸਾਡੇ ਸਾਰੇ ਸੀਸੀ ਕੈਮਰੇ ਲੱਗੇ ਹੋਏ ਨੇ ਜੀ, ਐਨ ਓਕੇ।
ਸਾਡਾ ਡੀ ਆਰ ਪੀ ਵੀ ਪੁੱਟ ਕੇ ਲੈ ਗਏ ਨੇ ਜੀ, ਡੀ ਪੀ ਆਰ ਵੀ ਪੁੱਟ ਕੇ ਲੈ ਗਏ ਨੇ, ਸਾਡੇ ਕੈਮਰੇ ਪੁੱਠੇ ਕਰ ਗਏ ਨੇ ਜੀ। ਕੁਛ ਨਹੀਂ ਛੱਡਿਆ ਹੈਗਾ ਸਾਡਾ, ਜੋ ਮਹਿੰਗਾ ਸਮਾਨ ਲੈ ਗਏ ਨੇ ਜੀ। ਅਸੀਂ ਬਹੁਤ ਪਰੇਸ਼ਾਨ ਆ। ਸਾਡੀ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਏ, ਇਹਨਾਂ ਚੋਰਾਂ ਤੇ ਨੱਥ ਪਾਈ ਜਾਵੇ ਤੇ ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਜਿਹੜੀ ਗਾਂਹ ਤੋਂ ਇਹ ਕੰਮ ਨਾ ਹੋਵੇ ਜੀ। ਮੈਂ।